ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਮਲਜੀਤ ਕੌਰ, ਪਿੰਡ ਠਰੂ ਤੋਂ, ਜ਼ਿਲ੍ਹਾ ਤਰਨਤਾਰਨ। ਤੇ ਸਾਨੂੰ 10 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ ਤੇ ਬੱਚੇ ਲਈ ਅਸੀਂ ਬਹੁਤ ਹੀ ਥਾਵਾਂ ਤੋਂ ਦਵਾਈ ਖਾਧੀ, ਪਰ ਸਾਨੂੰ ਕਿਤਿਓਂ ਕੋਈ ਫਰਕ ਨਹੀਂ ਪਿਆ, ਅੰਗਰੇਜ਼ੀ, ਦੇਸੀ, ਜੋ ਵੀ ਜਿੱਦਾਂ ਵੀ, ਹਨਾ। ਤੇ ਫਿਰ ਸਾਨੂੰ ਡਾਕਟਰ ਦਪਿੰਦਰਜੀਤ ਸਿੰਘ ਜੀ ਦੀ ਦੱਸ ਪਈ ਤੇ ਅਸੀਂ ਇਹਨਾਂ ਤੋਂ ਆਏ। ਸਿਰਫ 3 ਕੁ ਮਹੀਨੇ ਸਾਨੂੰ ਦਵਾਈ ਖਾਣ ਦੀ ਲੋੜ ਪਈ ਤੇ ਵਾਹਿਗੁਰੂ ਨੇ ਸਾਨੂੰ ਇਹਨਾਂ ਦੀ ਦਵਾਈ ਨਾਲ ਹੀ ਫਾਇਦਾ ਹੋ ਗਿਆ ਤੇ ਹੁਣ ਛੇਵਾਂ ਮਹੀਨਾ ਚੱਲਣ ਡਿਆ ਏ, Pregnancy ਕਨਸੀਵ ਹੋ ਗਈ ਆ ਤੇ ਬਾਕੀ ਇਹਨਾਂ ਤੋਂ ਹੀ ਸਾਡੀ ਦਵਾਈ ਚੱਲਦੀ ਪਈ ਆ। ਪਰਮਾਤਮਾ ਇਹਨਾਂ ਦਾ ਭਲਾ ਭਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਮਲਜੀਤ ਕੌਰ, ਪਿੰਡ ਠਰੂ ਤੋਂ, ਜ਼ਿਲ੍ਹਾ ਤਰਨਤਾਰਨ। ਤੇ ਸਾਨੂੰ 10 ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ ਤੇ ਬੱਚੇ ਲਈ ਅਸੀਂ ਬਹੁਤ ਹੀ ਥਾਵਾਂ ਤੋਂ ਦਵਾਈ ਖਾਧੀ, ਪਰ ਸਾਨੂੰ ਕਿਤਿਓਂ ਕੋਈ ਫਰਕ ਨਹੀਂ ਪਿਆ, ਅੰਗਰੇਜ਼ੀ, ਦੇਸੀ, ਜੋ ਵੀ ਜਿੱਦਾਂ ਵੀ, ਹਨਾ। ਤੇ ਫਿਰ ਸਾਨੂੰ ਡਾਕਟਰ ਦਪਿੰਦਰਜੀਤ ਸਿੰਘ ਜੀ ਦੀ ਦੱਸ ਪਈ ਤੇ ਅਸੀਂ ਇਹਨਾਂ ਤੋਂ ਆਏ। ਸਿਰਫ 3 ਕੁ ਮਹੀਨੇ ਸਾਨੂੰ ਦਵਾਈ ਖਾਣ ਦੀ ਲੋੜ ਪਈ ਤੇ ਵਾਹਿਗੁਰੂ ਨੇ ਸਾਨੂੰ ਇਹਨਾਂ ਦੀ ਦਵਾਈ ਨਾਲ ਹੀ ਫਾਇਦਾ ਹੋ ਗਿਆ ਤੇ ਹੁਣ ਛੇਵਾਂ ਮਹੀਨਾ ਚੱਲਣ ਡਿਆ ਏ, Pregnancy ਕਨਸੀਵ ਹੋ ਗਈ ਆ ਤੇ ਬਾਕੀ ਇਹਨਾਂ ਤੋਂ ਹੀ ਸਾਡੀ ਦਵਾਈ ਚੱਲਦੀ ਪਈ ਆ। ਪਰਮਾਤਮਾ ਇਹਨਾਂ ਦਾ ਭਲਾ ਭਲਾ।